ਸਾਥੀਓ, ਜੋ ਪਿਛਲੇ ਦਿਨਾਂ ਤੋਂ ਅੰਮ੍ਰਿਤਸਰ ਸਾਹਿਬ ਦੇ ਹਾਲਾਤ ਬਣੇ ਹੋਏ ਆ, ਉਹਦੇ ਸਬੰਧ ਦੇ ਵਿੱਚ ਮੈਂ ਕੁਝ ਬੇਨਤੀਆਂ ਕਰਨੀਆਂ ਚਾਹੁੰਦਾ ਧਾਰਮਿਕ, ਸਮਾਜਿਕ, ਰਾਜਨੀਤਿਕ ਆਗੂਆਂ ਨੂੰ ਤੇ ਉਹਨਾਂ ਦੇ ਨਾਲ ਨਾਲ ਜਿਹੜੀਆਂ ਪ੍ਰਮੁੱਖ ਸ਼ਖਸੀਅਤਾਂ ਨੇ ਪੰਜਾਬ ਦੀਆਂ, ਜਿਨ੍ਹਾਂ ਨੂੰ ਲੋਕ ਪਿਆਰ ਕਰਦੇ ਨੇ, ਉਹਨਾਂ ਨੂੰ ਮੈਂ ਕਹਿਣਾ ਚਾਹੁੰਦਾ ਕਿ ਕਿਸੇ ਦੇ ਕਿਸੇ ਧਰਮ ਨਾਲ ਵਖਰੇਵੇਂ ਹੋ ਸਕਦੇ ਆ, ਕਿਸੇ ਦੇ ਸਰਕਾਰ ਨਾਲ ਵਖਰੇਵੇਂ ਹੋ ਸਕਦੇ ਆ, ਕਿਸੇ ਦੇ ਇੱਕ ਦੂਜੇ ਦੇ ਵਿਚਾਰਾਂ ਨਾਲ ਵਖਰੇਵੇਂ ਹੋ ਸਕਦੇ ਆ। ਕਿਸੇ ਨੂੰ ਮੰਨਾ ਨਹੀਂ ਚੰਗਾ ਲੱਗਦਾ ਹੋਊਗਾ, ਕਿਸੇ ਨੂੰ ਭਾਈ ਅੰਮ੍ਰਿਤਪਾਲ ਨਹੀਂ ਚੰਗਾ ਲੱਗਦਾ ਹੋਊਗਾ, ਕਿਸੇ ਨੂੰ ਸੂਰੀ ਨਹੀਂ ਚੰਗਾ ਲੱਗਦਾ ਹੋਊਗਾ, ਪਰ ਇਹਦੇ ਵਿੱਚ ਆਮ ਲੋਕਾਂ ਦਾ ਤੇ ਅੰਮ੍ਰਿਤਸਰ ਦੀ ਜਨਤਾ ਦਾ ਕੀ ਕਸੂਰ ਹੈ? ਇੱਕ ਗੱਲ ਮੰਨ ਕੇ ਚੱਲੋ, ਇਹ ਜਿਹੜਾ ਸ਼ਹਿਰ ਹੈ ਟੂਰਿਸਟ, ਰਿਲੀਜੀਅਸ ਤੇ ਹਿਸਟੋਰੀਕਲ ਸ਼ਹਿਰ ਹੈ। ਦੁਨੀਆ ਭਰ ਦੀ ਨਿਗਾਹ ਜਿਹੜੀ ਇਹਦੇ ਉੱਤੇ ਟਿਕੀ ਰਹਿੰਦੀ ਹੈ, ਚਾਹੇ ਉਹ ਸਵੇਰੇ ਹਰਮੰਦਰ ਸਾਹਿਬ ਕਰਕੇ ਹੋਵੇ, ਚਾਹੇ ਉਹ ਦੁਰਗਿਆਣਾ ਮੰਦਿਰ ਕਰਕੇ ਹੋਵੇ, ਚਾਹੇ ਉਹ ਰਾਮ ਤੀਰਥ ਕਰਕੇ ਹੋਵੇ, ਚਾਹੇ ਜਲਿਆਂ ਵਾਲੇ ਬਾਗ ਦੇ ਵਿੱਚ ਲੋਕ ਆਉਣ, ਚਾਹੇ ਬਾਰਡਰ ਤੇ ਜਾਂਦੇ ਹੋਣ ਤੇ ਚਾਹੇ ਮਾਤਾ ਵੈਸ਼ਨੋ ਦੇਵੀ ਤੋਂ ਵਾਪਸੀ ਜਾਂ ਜਾਣ ਲੱਗਿਆਂ ਲੋਕ ਇੱਥੇ ਖਲੋਂਦੇ ਹੋਣ, ਸਾਰੀ ਦੁਨੀਆ ਦੀ ਨਿਗਾਹ ਇਹਦੇ ਉੱਤੇ ਹੁੰਦੀ ਹੈ। ਕਰੀਬ 1 ਲੱਖ ਦੇ ਕਰੀਬ ਜਿਹੜੇ ਰੋਜ਼ ਇੱਥੇ ਸ਼ਰਧਾਲੂ ਕਹਿ ਲਓ ਜਾਂ ਯਾਤਰੂ ਕਹਿ ਲਓ ਇੱਥੇ ਆਉਂਦੇ ਆ। ਇੱਥੇ ਮੈਂ ਇਹ ਦੱਸਣਾ ਚਾਹੁੰਦਾ ਕਿ ਆਗਰਾ ਤਾਜ ਮਹਿਲ ਹੈ ਜਿੱਥੇ, ਉਹ ਦੁਨੀਆ ਦਾ ਬੜਾ ਮਤਲਬ ਸੱਤਵਾਂ ਅਜੂਬਾ ਉਹਨੂੰ ਕਿਹਾ ਜਾਂਦਾ, ਉੱਥੇ ਹਰ ਮਹੀਨੇ 1 ਲੱਖ ਬੰਦਾ ਜਾਂਦਾ ਤੇ ਇੱਥੇ ਇੱਕ ਦਿਨ ਦੇ ਵਿੱਚ 1 ਲੱਖ ਜਿਹੜਾ ਲੋਕ ਇੱਥੇ ਆਉਂਦੇ ਨੇ। ਤੇ ਸ਼ੁੱਕਰ, ਸ਼ਨੀ ਤੇ ਐਤਵਾਰ ਤੇ ਇਹਦੇ ਨਾਲੋਂ ਵੀ ਵੱਧ ਵੀ ਸ਼ਹਿਰ ਦੇ ਵਿੱਚ ਜਿੰਨਾ ਟ੍ਰੈਫਿਕ ਤੇ ਜਿੰਨਾ ਰਸ਼ ਹੁੰਦਾ ਵਾ। ਤੇ ਅੱਜ ਤੀਜਾ ਦਿਨ ਹੈ ਇਸ ਸ਼ਹਿਰ ਦੇ ਵਿੱਚ ਇਸ ਤਰ੍ਹਾਂ ਦਾ ਮਾਹੌਲ ਜਿਹੜਾ ਤਣਾਅਪੂਰਨ ਹੋ ਗਿਆ। ਕਿਸੇ ਦੇ ਲੋਕਾਂ ਦੇ ਕੰਮਕਾਰ ਸਾਰਿਆਂ ਦੇ ਬੰਦ ਹੋ ਗਏ। ਉਹ ਕਿਵੇਂ? ਸ਼ੁੱਕਰਵਾਰ ਦੁਪਹਿਰੇ 2 ਵਜੇ ਦੇ ਕਰੀਬ ਜਿਹੜੀਆਂ ਉਹ ਸੁਧੀਰ ਸੂਰੀ ਨੂੰ ਗੋਲੀਆਂ ਵੱਜਦੀਆਂ, ਉਹਦੀ ਮੌਤ ਹੋ ਜਾਂਦੀ ਹੈ। ਅੱਗ ਵਾਂਗ ਇਹ ਖਬਰ ਜਿਹੜੀ ਮੀਡੀਆ ਦੇ ਵਿੱਚ, ਸੋਸ਼ਲ ਮੀਡੀਆ ਦੇ ਵਿੱਚ, ਦੁਨੀਆ ਭਰ ਦੇ ਵਿੱਚ ਇਹ ਚੱਲਣੀ ਸ਼ੁਰੂ ਹੋ ਜਾਂਦੀ, ਦੇਸ਼ ਭਰ ਦੇ ਵਿੱਚ। ਜਿੰਨਾ ਵੀ ਟੂਰਿਸਟ ਆ ਰਿਹਾ ਸੀਗਾ ਉਹ ਇੱਥੋਂ ਹੀ ਵਾਪਸ ਹੋਣਾ ਸ਼ੁਰੂ ਹੋ ਜਾਂਦਾ। ਬਾਈਪਾਸ ਦੇ ਉੱਤੇ ਹੀ ਪੁਲਿਸ ਦੇ ਨਾਕੇ ਲੱਗ ਜਾਂਦੇ, ਉੱਥੇ ਗੱਡੀਆਂ, ਵੱਡੇ ਵੱਡੇ ਟਰਾਲੇ ਜਿਹੜੇ ਸੜਕ ਦੇ ਵਿੱਚ ਲਾ ਦਿੱਤੇ ਜਾਂਦੇ ਨੇ ਔਰ ਸਾਰਾ ਟੂਰਿਸਟ ਜਦੋਂ ਇਹ ਮਾਹੌਲ ਵੇਖਦਾ ਤੇ ਸਾਰੀ ਇੱਥੋਂ ਬੁਕਿੰਗ ਆਪਣੀ ਕੈਂਸਲ ਕਰਕੇ ਸਾਰੇ ਹੋਟਲਾਂ ਦੀ ਤੇ ਵਾਪਸ ਜਾਣਾ ਸ਼ੁਰੂ ਹੋ ਜਾਂਦਾ। ਇੱਥੋਂ ਵਾਪਸ ਚਲ ਗਿਆ ਤੇ ਅਗਲੇ ਕਈ ਦਿਨ ਦੀਆਂ ਜਿਹੜੀਆਂ ਬੁਕਿੰਗ ਸੀਗੀਆਂ, ਅਗਲੇ ਕਈ ਦਿਨ ਜਿਹੜੇ ਹੋਟਲ ਅੱਜ ਤੱਕ ਵੀ ਤੁਸੀਂ ਕਹਿ ਲਓ ਐਤਵਾਰ ਸੋਮਵਾਰ ਤੱਕ ਬੁੱਕ ਰਹਿਣੇ ਸੀਗੇ, ਉਹ ਸਾਰੇ ਹੀ ਖਾਲੀ ਹੋ ਗਏ ਔਰ ਅਗਲੇ ਦਿਨ ਬੰਦ ਦੀ ਕਾਲ ਦੇ ਦਿੱਤੀ ਜਾਂਦੀ ਹੈ, ਸਾਰਾ ਸ਼ਹਿਰ ਬੰਦ ਹੋ ਜਾਂਦਾ। ਇੱਥੋਂ ਤੱਕ ਕਿ ਸਕੂਲ ਵੀ ਬੱਚਿਆਂ ਦੇ ਬੰਦ ਹੋ ਜਾਂਦੇ ਆ। ਉਹਨਾਂ ਬੱਚਿਆਂ ਦੀ ਪੜ੍ਹਾਈ ਤੇ ਭਵਿੱਖ ਦਾ ਨੁਕਸਾਨ ਹੁੰਦਾ ਜਿਨ੍ਹਾਂ ਬੱਚਿਆਂ ਨੂੰ ਇਹਨਾਂ ਲੜਾਈ ਝਗੜਿਆਂ ਦੀ ਹਾਲੇ ਸਮਝ ਵੀ ਨਹੀਂ ਹੈਗੀ ਕਿ ਲੋਕ ਲੜ ਕਿਉਂ ਰਹੇ ਆ। ਬੱਚਿਆਂ ਦੀ ਪੜ੍ਹਾਈ, ਮੈਂ ਇਹਦੇ ਵਿੱਚ ਇੱਕ ਐਡ ਕਰਨਾ ਚਾਹੁੰਦਾ ਕਿ ਬੱਚਿਆਂ ਦੀ ਪੜ੍ਹਾਈ ਹੁੰਦੀ ਕਿੰਨੇ ਕੁ ਦਿਨ ਆ? 365 ਦਿਨਾਂ ਦੇ ਵਿੱਚੋਂ 52 ਦੇ ਕਰੀਬ ਐਤਵਾਰ ਆ ਜਾਂਦੇ ਆ। ਕਈ ਸਕੂਲ ਸ਼ਨੀਵਾਰ ਵੀ ਛੁੱਟੀ ਕਰਦੇ ਆ, 52 ਉਹ ਹੋ ਜਾਂਦੇ ਆ। 35 ਤੋਂ 45 ਵੱਖ-ਵੱਖ ਸਕੂਲਾਂ ਦੇ ਵਿੱਚ 35 ਤੋਂ 45 ਦਿਨ ਗਰਮੀ ਦੀਆਂ ਛੁੱਟੀਆਂ ਨੇ, 10 ਤੋਂ 15 ਦਿਨ ਸਰਦੀ ਦੀਆਂ ਛੁੱਟੀਆਂ ਨੇ।
20 ਦੇ ਕਰੀਬ ਤਿਉਹਾਰ ਤੇ ਹੋਰ ਜਿਹੜੀਆਂ ਛੁੱਟੀਆਂ ਸੂਬੇ ਦੇ ਵਿੱਚ ਤੇ ਦੇਸ਼ ਦੇ ਵਿੱਚ ਆਉਂਦੀਆਂ, ਤੇ ਇਸ ਤੋਂ ਉੱਤੇ 20 ਕੁ ਦੇ ਕਰੀਬ ਛੁੱਟੀਆਂ ਜਿਹੜੀਆਂ ਬੱਚੇ ਉਹ ਆਪ ਕਰ ਲੈਂਦੇ ਨੇ, ਖੁਸ਼ੀ ਗਮੀ ਬਿਮਾਰ, ਬਾਕੀ ਪਤਾ ਨਹੀਂ ਕਿੰਨੇ ਕੁ ਦਿਨ ਕਦੋਂ ਕਿੰਨੇ ਬੰਦ ਕਰਾ ਦੇਣਾ। ਤੇ 100 ਦਿਨ ਦੇ ਕਰੀਬ ਵੀ ਮੇਰਾ ਖਿਆਲ ਬੱਚੇ ਜਿਹੜੇ ਚੰਗੀ ਤਰ੍ਹਾਂ ਪੜ੍ਹ ਨਹੀਂ ਪਾਉਂਦੇ 100 ਦਿਨ। ਤੇ ਇਹ ਸੂਬੇ ਦਾ ਫਿਰ ਭਵਿੱਖ ਕਿੱਥੇ ਟਿਕਿਆ, ਇਹ ਸੂਬੇ ਦੇ ਬੱਚਿਆਂ ਦਾ ਭਵਿੱਖ ਕਿਹਦੇ ਆਸਰੇ ਟਿਕਿਆ ਹੈ, ਮੈਂ ਪੁੱਛਣਾ ਚਾਹੁੰਦਾ। ਇਹ ਪੜ੍ਹਾਈ ਦੀ ਗੱਲ ਸੀਗੀ ਵੀ ਇਹ ਪੜ੍ਹਾਈ ਦਾ ਜਿਹੜਾ ਨੁਕਸਾਨ ਹੋਇਆ, ਇੱਕ ਅਖਬਾਰ ਨੇ ਖਬਰ ਦਿੱਤੀ ਪਿਛਲੇ ਹਫਤੇ ਕਿ 135 ਦਿਨ ਜਿਹੜਾ ਇਹ ਸੂਬਾ ਜਾਮ ਰਹਿੰਦਾ, ਇਹ ਬੰਦ ਰਹਿੰਦਾ। ਮਤਲਬ ਵੱਖ-ਵੱਖ ਜਿਹੜੀਆਂ ਜਥੇਬੰਦੀਆਂ ਨੇ, ਵੱਖ-ਵੱਖ ਲੋਕ ਜਿਹੜੇ ਨੇ, ਉਹ ਕਿਤੇ ਰਸਤਾ ਜਾਮ ਕਰ ਦਿੰਦੇ ਨੇ, ਸੂਬੇ ਦੀ ਆਵਾਜਾਈ ਪ੍ਰਭਾਵਿਤ ਹੋ ਜਾਂਦੀ ਹੈ ਔਰ ਬੰਦ ਰਹਿੰਦਾ। ਬੰਦ ਨਾਲ ਪ੍ਰਭਾਵਿਤ ਕੌਣ ਹੁੰਦਾ? ਕੱਲ੍ਹ ਵੀ, ਅੱਜ ਵੀ ਬੰਦ ਦੀ ਕਾਲ ਸੀਗੀ, ਅੱਜ ਤਕਰੀਬਨ ਬੰਦ ਰਿਹਾ ਜਿੰਨਾ ਚਿਰ ਉਹਦਾ ਸੰਸਕਾਰ ਨਹੀਂ ਸੀ ਹੋਣਾ। ਕੱਲ੍ਹ ਸਾਰਾ ਦਿਨ ਬੰਦ ਦੀ ਕਾਲ ਸੀ। ਜਿਹੜੇ ਲੋਕਾਂ ਨੇ ਰੋਜ਼ ਕਮਾ ਕੇ ਖਾਣਾ, ਜਿਹਦੇ ਵਿੱਚ ਬੂਟ ਰਿਪੇਅਰ ਕਰਨ ਵਾਲੇ ਨੇ, ਬੂਟ ਪਾਲਿਸ਼ ਕਰਨ ਵਾਲੇ ਨੇ, ਦਿਹਾੜੀ ਵਾਲੇ ਨੇ, ਰੇਹੜੀ ਵਾਲੇ ਨੇ, ਰੋਜ਼ ਜਿਹੜੇ ਕਮਾ ਕੇ ਖਾਣ ਵਾਲੇ, ਰਿਕਸ਼ੇ ਵਾਲੇ, ਸਬਜ਼ੀ ਵਾਲੇ, ਆਟੋ ਵਾਲੇ, ਗੁਬਾਰੇ ਵੇਚਣ ਵਾਲੇ, ਜਿਹੜੇ ਰੇਹੜੀ ਫੇਰੀ ਲਾਉਂਦੇ ਨੇ ਵੀ ਜਿੰਨਾ ਰੋਜ਼ ਦੇ ਰੋਜ਼ ਕਮਾਉਣਾ ਤੇ ਰੋਜ਼ ਦੇ ਰੋਜ਼ ਖਾਣਾ, ਉਹਨਾਂ ਦਾ ਜਦੋਂ ਇਹ ਬੰਦ ਹੁੰਦਾ ਤੇ ਫਿਰ ਇਹਦਾ ਮਤਲਬ ਕੀ? ਔਰ ਉਹ ਲੋਕ ਆਪਣੀ ਰੋਟੀ ਕਿੱਥੋਂ ਖਾਣਗੇ? ਬੰਦ ਕਰਾਉਣ ਤੇ ਜਾਮ ਲਾਉਣ ਤੋਂ ਪਹਿਲਾਂ ਇਹ ਤੇ ਸੋਚੋ ਯਾਰ, ਤੁਹਾਡੇ ਸਾਡੇ ਘਰਾਂ ਦੇ ਵਿੱਚ 10-10, 15-15 ਦਿਨ ਦੀ ਰੋਟੀ ਹੋ ਸਕਦੀ ਹੈ। ਉਹਨਾਂ ਲੋਕਾਂ ਦਾ ਕੀ ਕਸੂਰ ਹੈ ਕਿ ਜਿਨ੍ਹਾਂ ਦੀ ਰੋਟੀ ਉਸ ਦਿਨ ਬੰਦ ਹੋ ਜਾਂਦੀ ਹੈ, ਜਿਸ ਦਿਨ ਉਹ ਕਿਤੋਂ ਜਾਂ ਮੰਗ ਕੇ ਖਾਂਦੇ ਨੇ ਰਿਸ਼ਤੇਦਾਰਾਂ ਕੋਲ, ਜਾਂ ਮਤਲਬ ਜਿਹੜੇ ਬੰਦੇ ਦਾ ਗੁਜ਼ਾਰਾ ਹੀ ਨਹੀਂ ਚੱਲਣਾ, ਉਹਨੇ ਕਿਤੋਂ ਨਾ ਕਿਤੋਂ ਤੇ ਆਪਣਾ ਆਸਰਾ ਕਰਨਾ ਹੀ ਆ ਨਾ। ਕੋਈ ਵੀ ਧਰਮ ਜਿਹੜਾ ਲੋਕਾਂ ਦੀ ਰੋਜੀ ਰੋਟੀ ਨਹੀਂ ਖੋਹੰਦਾ ਤੇ ਉਹਦੀ ਰੋਜੀ ਰੋਟੀ ਬੰਦ ਕਰਾਉਣੀ ਨਹੀਂ ਸਿਖਾਉਂਦਾ। ਇੱਕ ਪਾਸੇ ਤੇ ਆਪਾਂ ਸਾਰੇ ਲੋਕ ਹੀ, ਸਾਰੇ ਧਰਮਾਂ ਦੇ ਲੋਕ ਮੰਦਰਾਂ 'ਚ, ਗੁਰਦੁਆਰਿਆਂ 'ਚ, ਗਿਰਜਾ ਘਰਾਂ ਦੇ ਵਿੱਚ ਲੰਗਰ ਲਾਉਂਦੇ ਆ, ਲੋਕਾਂ ਦੀ ਮਦਦ ਕਰਦੇ ਆ, ਤੇ ਦੂਜੇ ਪਾਸੇ ਲੋਕਾਂ ਦੀ ਜਿਹੜੀ ਹੱਕ ਸੱਚ ਦੀ ਰੋਟੀ ਆ, ਜਿਹੜੀ ਉਹਨਾਂ ਆਪ ਕਮਾ ਕੇ ਖਾਣੀ ਆ, ਉਹਦੇ ਉੱਤੇ ਵੀ ਆਪਾਂ ਪਹਿਰਾ ਬਿਠਾ ਦਿੰਦੇ ਆ, ਉਹਨੂੰ ਵੀ ਆਪਾਂ ਖੋਹ ਲੈਂਦੇ ਆ। ਇਹਦੇ ਨਾਲ ਆ ਪਿਛਲੇ ਪਾਸੇ ਅੱਜ ਸਰਸ ਮੇਲਾ ਇੱਕ ਚੱਲ ਰਿਹਾ, ਜਿਹੜਾ 4 ਤਰੀਕ ਤੋਂ, ਜਿਸ ਦਿਨ ਇਹ ਵਾਰਦਾਤ ਹੋਈ ਆ, 4 ਤਰੀਕ ਤੋਂ ਸ਼ੁਰੂ ਹੋਣਾ ਤੇ 14 ਤੱਕ ਉਹ ਚੱਲਣਾ ਸੀਗਾ। ਬਾਹਰਲੀਆਂ ਸਟੇਟਸ ਦੇ ਲੋਕ, ਉਹਨਾਂ ਵੱਲੋਂ ਇੱਥੇ ਪ੍ਰਦਰਸ਼ਨੀਆਂ ਜਿਹੜੀਆਂ ਉਹ ਲਗਾਈਆਂ ਗਈਆਂ, ਜਿਹਦੇ ਵਿੱਚ ਜਿੱਥੋਂ ਜਿੱਥੋਂ ਦਾ ਜਿਹੜਾ ਖਾਣਾ ਸਪੈਸ਼ਲ ਹੈ, ਸ਼ਾਲ ਹੈ, ਜੋ ਜੋ ਚੀਜ਼ਾਂ ਵੀ ਜਿਹੜੇ ਜਿਹੜੇ ਸੂਬੇ ਦੀਆਂ ਸਪੈਸ਼ਲ ਨੇ, ਉਹਨਾਂ ਦੀ ਇੱਥੇ ਪ੍ਰਦਰਸ਼ਨੀ ਸੀਗੀ ਔਰ ਲੋਕਾਂ ਨੇ ਜਾਣਾ ਸੀ। ਅੱਜ 3 ਦਿਨ ਤੋਂ ਉਸ ਮੇਲੇ ਦੇ ਵਿੱਚ ਕੋਈ ਨਹੀਂ ਜਾ ਰਿਹਾ। ਮਤਲਬ ਜਿਹੜੇ ਬਾਹਰੋਂ ਸਟੇਟ ਤੋਂ ਇੱਥੇ ਲੋਕ ਕੰਮ ਕਰਨ ਆਏ ਜਾਂ ਪੰਜਾਬ ਦੇ ਵਿੱਚ ਆਪਣਾ ਆਪ ਵਿਖਾਉਣ ਆਏ, ਕੀ ਉਹਨਾਂ ਦੇ ਮਨ ਤੇ ਬੀਤਦੀ ਹੋਊਗੀ? ਅੱਜ ਸਾਰਾ ਖਾਲੀ ਹੈ। ਲੋਕਾਂ ਦੇ ਵਿੱਚ ਡਰ ਦਾ, ਲੋਕਾਂ ਦੇ ਵਿੱਚ ਸਹਿਮ ਦਾ ਮਾਹੌਲ ਹੈ। ਤੁਹਾਡੇ ਕੀ, ਮੇਰੇ ਕੀ, ਕਿਸੇ ਦੇ ਵੀ ਰਿਸ਼ਤੇਦਾਰ ਕੋਈ ਬਾਹਰੋਂ ਅੱਜ ਕੱਲ੍ਹ ਆਉਣਾ ਹੋਵੇ ਪੰਜਾਬ ਦੇ ਵਿੱਚ, ਖਾਸ ਕਰਕੇ ਅੰਮ੍ਰਿਤਸਰ ਦੇ ਵਿੱਚ, ਚਾਹੇ ਉਹ ਹੈਦਰਾਬਾਦ ਤੋਂ ਆਉਣ, ਚਾਹੇ ਉਹ ਕੇਰਲਾ ਤੋਂ ਆਉਣੇ ਹੋਣ, ਚਾਹੇ ਉਹ ਬੈਂਗਲੌਰ ਤੋਂ ਆਉਣੇ ਹੋਣ, ਉਹ ਤੁਹਾਨੂੰ ਪਹਿਲਾਂ ਪੁੱਛਦੇ ਨੇ। ਆਮ ਤੌਰ ਤੇ ਪੁੱਛਿਆ ਜਾਂਦਾ ਕਿ ਤੁਹਾਡੇ ਇੱਥੇ ਸਾਰਾ ਕੁਝ ਠੀਕ ਚੱਲ ਰਿਹਾ? ਬਾਹਰੋਂ ਵਿਦੇਸ਼ਾਂ ਤੋਂ ਬਹੁਤ ਸਾਰੀਆਂ ਕਾਲਜ਼ ਮੈਨੂੰ ਆਉਂਦੀਆਂ ਨੇ ਕਿ ਕੀ ਬਣਿਆ, ਸਭ ਠੀਕ ਹੈ? ਮਤਲਬ ਇਸ ਤਰੀਕੇ ਦੀ ਰੰਗਤ ਜਿਹੜੀ ਸੂਬੇ ਦੀ ਲੋਕਾਂ ਦੇ ਬਾਹਰ ਚੜ੍ਹ ਰਹੀ ਹੈ, ਉਹ ਕੋਈ ਬਹੁਤੀ ਵਧੀਆ ਨਹੀਂ ਹੈ। ਇਹ ਕੋਈ ਇੱਕ ਦਿਨ ਦਾ ਕੰਮ ਨਹੀਂ ਹੈ। ਜਦੋਂ ਜਿਹਦਾ ਦਿਲ ਕਰਦਾ, ਚਾਹੇ ਧਾਰਮਿਕ ਹੈ, ਚਾਹੇ ਸਮਾਜਿਕ ਹੈ, ਚਾਹੇ ਰਾਜਨੀਤਿਕ ਆਗੂ ਹੈ, ਜਦੋਂ ਮਰਜ਼ੀ ਜਿੱਥੇ ਮਰਜ਼ੀ ਜਾਮ ਲਾ ਦਿੰਦੇ ਨੇ। ਤੇ ਇਹੋ ਜਿਹੀਆਂ ਘਟਨਾਵਾਂ ਜਿਹੜੀਆਂ ਹੋ ਰਹੀਆਂ ਸੂਬੇ ਦੇ ਵਿੱਚ, ਚਾਹੇ ਸਿੱਧੂ ਮੂਸੇਵਾਲੇ ਦਾ ਕਤਲ ਹੋ ਗਿਆ, ਚਾਹੇ ਨੰਗਲ ਅੰਬੀਆਂ ਜਿਹੜਾ ਕਬੱਡੀ ਪਲੇਅਰ ਸੀਗਾ ਉਹਦਾ ਕਤਲ ਹੋ ਗਿਆ, ਚਾਹੇ ਸੁਧੀਰ ਸੂਰੀ ਦਾ ਕਤਲ ਹੋ ਗਿਆ। ਇਹ ਮੈਸੇਜ ਜਾਂਦਾ ਕੀ ਹੈ ਦੁਨੀਆ ਦੇ ਵਿੱਚ? ਲੋਕ ਮਤਲਬ ਜਿਹੜੀਆਂ ਖਬਰਾਂ ਅਸੀਂ ਕਿਸੇ ਵੇਲੇ ਜੰਮੂ ਕਸ਼ਮੀਰ ਦੀਆਂ ਸੁਣਦੇ ਹੁੰਦੇ ਸੀ ਨਾ, ਲਾਲ ਚੌਂਕ ਦੇ ਵਿੱਚ ਹਮਲਾ ਹੋ ਗਿਆ, ਸ਼ਰੇਆਮ ਕਿਸੇ ਨੂੰ ਗੋਲੀਆਂ ਮਾਰ ਦਿੱਤੀਆਂ, ਉਹ ਜਿਹੜੀਆਂ ਖਬਰਾਂ ਸਾਡੇ ਤੱਕ ਪਹੁੰਚਦੀਆਂ ਸੀ, ਅੱਜ ਉਹ ਸਾਡੀਆਂ ਖਬਰਾਂ ਪੰਜਾਬ ਦੀਆਂ ਬਣ ਕੇ ਉਹ ਦੁਨੀਆ ਭਰ ਦੇ ਵਿੱਚ ਪਹੁੰਚ ਰਹੀਆਂ ਔਰ ਟਕਰਾਅ ਕਿਸ ਕਦਰ ਵੱਧ ਗਿਆ। ਮਤਲਬ ਲੋਕਾਂ ਦੀਆਂ ਮੈਂ ਛੋਟੀਆਂ ਛੋਟੀਆਂ ਤੁਹਾਨੂੰ ਮਿਸਾਲਾਂ ਦੇਣ ਲੱਗਾ, ਜਿਹੜੀਆਂ ਤਿੰਨ ਚਾਰ ਮੇਰੇ ਅੱਖੀਂ, ਮਤਲਬ ਮੇਰੇ ਨਾਲ ਤੇ ਮੇਰੇ ਸਾਥੀਆਂ ਦੇ ਨਾਲ ਬੀਤ ਗਈਆਂ। ਆ ਇੱਕ ਡਾਕਟਰ ਜਿਹੜੇ ਆ, ਇਹਨਾਂ ਦਾ ਸਿਲਵਰ ਜੁਬਲੀ ਫੰਕਸ਼ਨ ਸੀਗਾ, ਗੋਲਡਨ ਜੁਬਲੀ ਜਿਹੜਾ 50 ਸਾਲਾਂ। ਮੈਂ ਅੱਜ ਇੱਕ ਡਾਕਟਰ ਸਾਹਿਬ ਨੂੰ ਪੁੱਛਿਆ ਕਿ ਤੁਹਾਡਾ ਅੱਜ ਫੰਕਸ਼ਨ ਸੀਗਾ, ਉਹਨਾਂ ਮੈਨੂੰ ਦੱਸਿਆ ਕਿ ਸਾਡਾ ਉਹ ਫੰਕਸ਼ਨ ਸਾਨੂੰ ਕੈਂਸਲ ਕਰਨਾ ਪੈ ਗਿਆ, ਜਿਹਦੇ ਵਿੱਚ ਅਸੀਂ ਇਹ ਮਨਾ ਰਹੇ ਸੀ ਗੋਲਡਨ ਜੁਬਲੀ ਕਿ 50 ਸਾਲਾਂ ਤੋਂ ਅਸੀਂ ਇਸ ਲਾਈਨ ਦੇ ਵਿੱਚ ਆ, ਮੈਡੀਕਲ ਲਾਈਨ ਦੇ ਵਿੱਚ, ਤੇ ਮੇਰੇ ਕੁਝ ਦੋਸਤ ਅਮਰੀਕਾ ਤੋਂ ਆਉਣੇ ਸੀਗੇ, ਕੁਝ ਹੋਰ ਬਾਹਰਲੇ ਸਟੇਟਸ ਤੋਂ ਆਉਣੇ ਸੀਗੇ, ਤੇ ਫਿਰ ਕੁਝ ਉਹ ਆ ਨਹੀਂ ਪਾਏ ਤੇ ਸਾਨੂੰ ਉਹ ਜਿਹੜਾ ਈਵੈਂਟ ਉਹ ਵੀ ਕੈਂਸਲ ਕਰਨਾ ਪਿਆ। ਆ ਹੁਣੇ ਮੈਂ ਕਿਤੇ ਜਾ ਰਿਹਾ ਸੀਗਾ ਪੁਲ ਦੇ ਉੱਤੇ, ਉਦੋਂ ਤੱਕ ਮਤਲਬ ਉਹ ਸੰਸਕਾਰ ਨਹੀਂ ਸੀ ਹੋਇਆ, ਉਹ ਆਪਣੀ ਯਾਤਰਾ ਕੱਢ ਰਹੇ ਸੀਗੇ। ਸੜਕਾਂ ਦੇ ਉੱਤੇ ਜਾਮ ਜਾਂ ਲੋਕਾਂ ਨੂੰ ਲੰਘਣ ਲਈ ਰਸਤੇ ਨਹੀਂ ਸੀ ਮਿਲ ਰਹੇ ਔਰ ਐਡੀ ਫਰਸਟ੍ਰੇਸ਼ਨ ਸੀਗੀ, ਲੋਕ ਇੱਕ ਦੂਜੇ ਨਾਲ ਝਗੜਾ ਕਰ ਰਹੇ ਸੀ। ਚੌਂਕ ਦੇ ਵਿੱਚ ਇੱਕ ਮੇਰੇ ਸਾਹਮਣੇ ਝਗੜਾ ਹੋਇਆ, ਕ੍ਰਿਸਟਲ ਚੌਂਕ ਹੈ, ਔਰ ਉੱਥੇ ਕਿਸੇ ਦੀ ਕਿਸੇ ਨੇ ਪੱਗ ਲਾਹ ਦਿੱਤੀ। ਹੁਣ ਉਹ ਤੂਲ ਦੇਣਾ ਹੋਵੇ ਤੇ ਕਿਸੇ ਦੀ ਪੱਗ ਲਾਹ ਦਿੱਤੀ ਕਿਸੇ ਹਿੰਦੂ ਨੇ, ਮਤਲਬ ਉਹ ਦਾਰੂ ਪੀਤੀ ਸੀਗੀ ਉਹਨਾਂ ਲੋਕਾਂ ਨੇ, ਪਰ ਉਹ ਮਸਲੇ ਇਹੋ ਜਿਹੇ ਸਿਰਫ ਇਹਨਾਂ ਚੀਜ਼ਾਂ ਕਰਕੇ ਲੋਕਾਂ ਦੀ ਫਰਸਟ੍ਰੇਸ਼ਨ ਔਰ ਝਗੜੇ ਹੋ ਰਹੇ ਨੇ। ਔਰ ਤੀਜਾ ਜਿਹੜਾ ਮੈਨੂੰ ਸਭ ਤੋਂ ਜ਼ਿਆਦਾ ਦੁਖਦਾਈ ਲੱਗਾ, ਜਿਹੜਾ ਮੈਂ ਐਡ ਤਾਂ ਨਹੀਂ ਸੀ ਕਰਨਾ ਚਾਹੁੰਦਾ, ਪਰ ਮੈਂ ਉਹਨਾਂ ਲੋਕਾਂ ਨੂੰ ਇੱਕ ਨਸੀਹਤ ਵੀ ਦੇਣੀ ਚਾਹੁੰਦਾ ਕਿ ਕਿਸੇ ਫੈਮਿਲੀ ਫੰਕਸ਼ਨ ਦੇ ਵਿੱਚ ਮੇਰੇ ਮਤਲਬ ਪਰਿਵਾਰ ਗਿਆ, ਮੇਰੀ ਬੇਟੀ ਹੈ 12-13 ਸਾਲ ਦੀ, ਉਹ ਵੀ ਗਈ। ਉੱਥੇ ਬਹੁਤ ਗਿਣਤੀ ਦੇ ਵਿੱਚ ਹਿੰਦੂ ਪਰਿਵਾਰ ਸੀਗੇ ਔਰ ਸ਼ਹਿਰ ਦੇ ਬਹੁਤ ਗਣਮਾਨਿਆ ਲੋਕ ਜਿਹੜੇ ਆਪਣੀ ਫੈਮਿਲੀ ਦੇ ਨਾਲ ਬੈਠੇ ਸੀਗੇ, ਉਹ ਇਸ ਮੌਤ ਦੇ ਉੱਤੇ ਬਹੁਤ ਜ਼ਿਆਦਾ ਦੁੱਖ ਜਿਹੜਾ ਮਨਾ ਰਹੇ ਸੀ। ਹਾਂ, ਕਿਸੇ ਦੀ ਵੀ ਮੌਤ ਹੈ, ਕਿਸੇ ਭਾਈਚਾਰੇ ਦੀ ਵੀ ਮੌਤ ਹੈ, ਉਹਦੇ ਉੱਤੇ ਦੁੱਖ ਅਗਲੇ ਮਨਾਉਂਦੇ ਨੇ, ਪਰ ਉਹਦੇ ਨਾਲ ਜਿਹੜੀਆਂ ਵਧਾ ਚੜ੍ਹਾ ਕੇ ਗੱਲਾਂ ਕੋਈ ਸਿੱਖਾਂ ਪ੍ਰਤੀ ਕੀਤੀਆਂ ਜਾ ਰਹੀਆਂ ਸੀਗੀਆਂ ਕਿ 84 ਸ਼ਾਇਦ ਠੀਕ ਹੋਇਆ ਤੇ ਆਹ ਠੀਕ ਹੋਇਆ, ਉਹ ਮੇਰੀ ਬੇਟੀ ਇੱਕ ਮਨ ਦੇ ਵਿੱਚ ਅੰਦਰ ਮੇਰੇ ਖਿਆਲ ਉਹ ਰੋ ਰਹੀ ਹੈ, ਉਹ ਮਾਨਸਿਕਤਾ ਇੱਕ ਉਹ ਲੈ ਕੇ ਆਈ ਹੈ। ਸੋ ਮੈਂ ਕਹਿੰਦਾ ਕਿ ਛੋਟੇ ਛੋਟੇ ਬੱਚਿਆਂ ਨੂੰ ਇਹਨਾਂ ਚੀਜ਼ਾਂ ਦਾ ਅਸਰ ਹੋ ਰਿਹਾ, ਸਾਰਿਆਂ ਨੂੰ ਇਹ ਮੁੜਨਾ ਚਾਹੀਦਾ। ਮੈਂ ਨਹੀਂ ਕਹਿੰਦਾ ਕਿ ਉਹ ਚੰਦ ਲੋਕ ਕਹਿ ਰਹੇ ਸੀਗੇ ਤੇ ਇਹ ਸਾਰਾ ਮਾਹੌਲ ਖਰਾਬ ਹੋ ਜਾਊ, ਉਹਨਾਂ ਦੇ ਮਨ 'ਚ ਗੁੱਸਾ ਹੋ ਸਕਦਾ, ਪਰ ਇਹਨੂੰ ਕੰਟਰੋਲ ਕਰਨਾ ਔਰ ਇਹਨੂੰ ਸਮਝਣ ਦੀ ਲੋੜ ਹੈ ਕਿ ਜਿਹਨੇ ਉਹਨੂੰ ਮਾਰਿਆ, ਉਹਨੂੰ ਤੁਸੀਂ ਲੱਖ ਬੋਲ ਲਓ, ਉਹਨੂੰ ਲੱਖ ਮਾੜਾ ਕੱਢ ਲਓ, ਸਾਰਿਆਂ ਨੂੰ ਇੱਕ ਦੂਜੇ ਨੂੰ ਇਹ ਕਹਿਣਾ, ਕੱਲ੍ਹ ਨੂੰ ਇਹ ਬੱਚੇ ਵੀ ਸੋਚਣਗੇ ਕਿ ਯਾਰ ਸ਼ਾਇਦ ਸਾਨੂੰ ਇਹ ਵੇਖਦੇ ਹੀ ਨਫ਼ਰਤ ਭਰੀ ਨਿਗਾਹ ਦੇ ਨਾਲ ਨੇ। ਇਹੋ ਜਿਹਾ ਜਿਹੜਾ ਸਮਾਜ ਸਿਰਜ ਰਿਹਾ ਔਰ ਇਹੋ ਜਿਹਾ ਜਿਹੜਾ ਮੈਸੇਜ ਆ ਰਿਹਾ, ਜਿਹਦਾ ਬਹੁਤ ਦੁਖਦਾਈ ਹੈ ਇਸ ਸੂਬੇ ਦੇ ਲਈ, ਇਸ ਸੂਬੇ ਦੇ ਲੋਕਾਂ ਲਈ ਬੜਾ ਦੁਖਦਾਈ ਮੈਸੇਜ ਹੈ ਕਿ ਇੱਕ ਦੂਜੇ ਦੇ ਵਿੱਚ ਇਹੋ ਜਿਹਾ ਵਿਤਕਰਾ ਜਿਹੜਾ ਪੈਦਾ ਹੋ ਰਿਹਾ ਵਾ, ਇਹਦੇ ਤੋਂ ਗੁਰੇਜ਼ ਕਰਨਾ ਚਾਹੀਦਾ। ਅਸੀਂ ਦੁਨੀਆ ਭਰ ਦੇ ਵਿੱਚ ਦਿਖਾ ਕੀ ਰਹੇ ਹਾਂ, ਕੀ ਮੈਸੇਜ ਜਿਹੜਾ ਪੰਜਾਬ ਦਾ ਅਸੀਂ ਦੇ ਰਹੇ ਹਾਂ ਕਿ ਪੰਜਾਬ ਦੇ ਵਿੱਚ ਮਾਹੌਲ ਠੀਕ ਨਹੀਂ ਹੈਗਾ, ਵਪਾਰੀ ਇੱਥੇ ਪੈਸੇ ਲਾਉਣ ਤੋਂ ਡਰ ਰਿਹਾ, ਬਾਹਰੋਂ ਕੋਈ ਇਨਵੈਸਟਮੈਂਟ ਇੱਥੇ ਕਰਨ ਨੂੰ ਤਿਆਰ ਨਹੀਂ, ਇੱਥੇ ਫਿਰ ਰੁਜ਼ਗਾਰ ਕਿੱਥੋਂ ਚੱਲਣਾ ਜੇ ਇੱਥੇ ਇੰਡਸਟਰੀ ਨਹੀਂ ਲੱਗਣੀ, ਇੱਥੇ ਕਾਰੋਬਾਰ ਨਹੀਂ ਲੱਗਣਾ, ਬੱਚਿਆਂ ਨੇ ਫਿਰ ਇੱਥੇ ਕੰਮ ਕਾਰ ਕਿੱਥੋਂ ਕਰਨਾ? ਜੇ 150-150 ਦਿਨ ਸੂਬਾ ਬੰਦ ਰਹਿਣਾ ਤੇ ਕੰਮ ਇੱਥੇ ਕਰਨਾ ਵੀ ਕਿਹਨੇ ਆ, ਪੈਸੇ ਇੱਥੇ ਲਾਉਣੇ ਵੀ ਕਿਹਨੇ ਆ? ਸੋ ਮੈਂ ਅਖੀਰ ਦੇ ਵਿੱਚ ਹੱਥ ਜੋੜ ਕੇ, ਮੇਰਾ ਕੋਈ ਜ਼ੋਰ ਨਹੀਂ ਹੈ ਕਿ ਲੋਕ ਤੁਹਾਨੂੰ ਬਹੁਤ ਫੋਲੋ ਕਰਦੇ ਨੇ, ਬਹੁਤ ਵੱਡੇ ਤਾਕਤਵਰ ਲੋਕ ਹੋ ਤੁਸੀਂ ਸਾਰੇ, ਧਾਰਮਿਕ ਆਗੂ ਤੇ ਰਾਜਨੀਤਿਕ ਆਗੂ। ਮੇਰੀ ਪਹਿਲੀ ਵਾਰੀ ਹੱਥ ਜੋੜ ਕੇ ਤੁਹਾਨੂੰ ਲੋਕਾਂ ਨੂੰ ਬੇਨਤੀ ਹੈ ਕਿ ਜਿੰਨੇ ਵੀ ਲੋਕ ਤੁਹਾਨੂੰ ਫੋਲੋ ਕਰਦੇ ਨੇ, ਜਿਨ੍ਹਾਂ ਜਿਨ੍ਹਾਂ ਦੇ ਬਹੁਤ ਜ਼ਿਆਦਾ ਉਪਾਸ਼ਕ ਨੇ ਸੂਬੇ ਦੇ ਵਿੱਚ, ਜਿਨ੍ਹਾਂ ਦੀ ਫੋਲੋਇੰਗ ਬਹੁਤ ਜ਼ਿਆਦਾ ਵਾ, ਉਹਨਾਂ ਲੋਕਾਂ ਨੂੰ ਮੇਰੀ ਬੇਨਤੀ ਹੈ ਕਿ ਤੁਹਾਡੇ ਕੋਲੋਂ ਤੇ ਸਰਕਾਰਾਂ ਵੀ ਡਰਦੀਆਂ, ਬੰਦ ਦੀ ਕਾਲ ਤੁਸੀਂ ਦਿੰਦੇ ਹੋ ਤੇ ਮੇਰਾ ਖਿਆਲ ਆ ਵੀ ਪੁਲਿਸ ਸਵੇਰ ਦੀ ਬੰਦ ਕਰਾਉਣ ਆਪ ਲੱਗੀ ਹੁੰਦੀ ਆ ਵੀ ਕੁਝ ਮਤਲਬ ਤੁਸੀਂ ਲੋਕ ਕਾਬੂ 'ਚ ਨਹੀਂ ਆਉਣੇ ਜਾਂ ਕੋਈ ਇਹੋ ਜਿਹੀ ਅਣਸੁਖਾਵੀਂ ਘਟਨਾ ਨਾ ਵਾਪਰ ਜਾਵੇ। ਤੁਹਾਡੀ ਕਾਲ ਦੇ ਉੱਤੇ ਤੁਹਾਨੂੰ ਬੰਦ ਕਰਾਉਣ ਦੀ ਵੀ ਲੋੜ ਨਹੀਂ ਪੈਂਦੀ ਔਰ ਪੁਲਿਸ ਤੇ ਪ੍ਰਸ਼ਾਸਨ ਆਪ ਬੰਦ ਕਰਾਉਣਾ ਸ਼ੁਰੂ ਕਰ ਦਿੰਦਾ ਵਾ। ਇਹ ਬਾਰ-ਬਾਰ ਬੰਦ, ਇਹ ਰਸਤੇ ਜਾਮ, ਮੈਂ ਅਖੀਰ 'ਚ ਤੁਹਾਨੂੰ ਸਮਾਪਤੀ 'ਚ ਕਹਿਣਾ ਚਾਹੁੰਦਾ ਕਿ ਕੇਵਲ ਇਹਨਾਂ ਚੀਜ਼ਾਂ ਦਾ ਆਮ ਲੋਕਾਂ ਨੂੰ ਨਹੀਂ, ਸਗੋਂ ਇਸ ਸ਼ਹਿਰ ਦੀ ਪਵਿੱਤਰਤਾ ਤੇ ਮਹਾਨਤਾ ਨੂੰ ਵੀ ਫਰਕ ਪੈ ਰਿਹਾ ਵਾ। ਇਹਨੂੰ ਬਚਾਉਣ ਦੀ ਲੋੜ ਆ ਤੇ ਇਹ ਤੁਹਾਨੂੰ ਸਾਰਿਆਂ ਨੂੰ ਡਟ ਕੇ ਖਲੋਣਾ ਚਾਹੀਦਾ ਲੋਕਾਂ ਦੇ ਨਾਲ ਔਰ ਇਸ ਗੁਰੂ ਨਗਰੀ ਦੇ ਨਾਲ ਵੀ, ਤਾਂ ਜੋ ਲੋਕ ਇੱਥੇ ਬੇਖੌਫ ਹੋ ਕੇ ਇਸ ਗੁਰੂ ਨਗਰੀ ਦੇ ਵਿੱਚ ਆਉਣ। ਤੁਸੀਂ ਮੰਨੋ ਚਾਹੇ ਨਾ ਮੰਨੋ, ਬਹੁਤ ਜ਼ਿਆਦਾ ਜਿਹੜਾ ਫਰਕ ਹੈ ਆਉਣ ਵਾਲੇ ਯਾਤਰੂਆਂ ਨੂੰ, ਆਉਣ ਵਾਲਾ ਟੂਰਿਸਟ ਹੈ, ਚਾਹੇ ਉਹ ਕਾਰੋਬਾਰ ਕਰਨ ਆਉਂਦਾ, ਚਾਹੇ ਉਹ ਗੋਲਡਨ ਟੈਂਪਲ ਮੱਥਾ ਟੇਕਣ ਆਉਂਦਾ। ਪਿੱਛੇ ਜਿਹੇ ਇੱਕ ਜਹਾਜ਼ ਲੈ ਕੇ ਗੁਜਰਾਤ ਤੋਂ ਫੈਮਿਲੀ ਆਈ ਸੀ ਮੱਥਾ ਟੇਕਣ, ਉਹਨਾਂ ਲੋਕਾਂ ਦੇ ਉੱਤੇ ਕੋਈ ਚੰਗਾ ਅਸਰ ਨਹੀਂ ਜਾ ਰਿਹਾ। ਸੋ ਮੇਰੀਆਂ ਇਹਨਾਂ ਗੱਲਾਂ ਦੇ ਉੱਤੇ ਵਿਚਾਰ ਜ਼ਰੂਰ ਕਰਿਓ। ਧਰਮ ਆਪਣੀ ਜਗ੍ਹਾ ਦੇ ਉੱਤੇ ਆ, ਧਰਮ ਦੀ ਰਾਖੀ ਵੀ ਆਪਣੀ ਜਗ੍ਹਾ ਦੇ ਉੱਤੇ ਆ, ਪਰ ਇਹ ਕੋਈ ਧਰਮ ਨਹੀਂ ਸਿਖਾਉਂਦਾ ਵੀ ਇੱਕ ਦੂਜੇ ਦੇ ਆਪਾਂ ਕਾਰੋਬਾਰ ਬੰਦ ਕਰਾਈਏ। ਸੋ ਡਟ ਕੇ, ਜੇ ਕੋਈ ਰਾਜਨੀਤਿਕ ਆਗੂ ਵੀ ਬੰਦ ਕਰਾਉਣ ਦੀ ਕੋਸ਼ਿਸ਼ ਕਰਦਾ, ਜੇ ਕੋਈ ਮਾੜੇ ਅਨਸਰ ਵੀ ਬੰਦ ਕਰਾਉਣ ਦੀ ਕੋਸ਼ਿਸ਼ ਕਰਦੇ ਆ, ਤੇ ਉਹਨਾਂ ਦੇ ਨਾਲ ਡਟ ਕੇ ਖਲੋਤਾ ਜਾਵੇ ਤਾਂ ਜੋ ਇਸ ਸ਼ਹਿਰ ਨੂੰ ਬਚਾਇਆ ਜਾ ਸਕੇ, ਇਸ ਦੇ ਕਾਰੋਬਾਰ ਨੂੰ। ਗੁਰੂ ਰਾਮਦਾਸ ਪਾਤਸ਼ਾਹ ਨੇ ਵਪਾਰੀ ਇੱਥੇ ਆਪ ਸੱਦ ਕੇ ਬਿਠਾਏ ਸੀਗੇ। ਸੋ ਉਹਨਾਂ ਦੀ ਗੱਲ ਦੇ ਉੱਤੇ ਪਹਿਰਾ ਦਿੰਦੇ ਹੋਏ ਇਸ ਵਪਾਰ ਨੂੰ ਸੁਰੱਖਿਅਤ ਰੱਖਣਾ ਵੀ ਬਹੁਤ ਜ਼ਿਆਦਾ ਜ਼ਰੂਰੀ ਆ। ਧੰਨਵਾਦ।
ਹੋਰ ਅਪਡੇਟ ਖਬਰਾਂ ਦੇਖਣ ਲਈ ਸਬਸਕ੍ਰਾਈਬ ਕਰੋ ਸਾਡਾ YouTube channel Azad TV ਅਤੇ ਲਾਈਕ ਕਰੋ ਸਾਡਾ Facebook page ਤੇ ਨਾਲ ਲੱਗੇ ਬੈਲ ਬਟਨ ਨੂੰ ਪ੍ਰੈਸ ਕਰੋ।